ਪਿੰਡ ਦੇ ਹੀ ਪੰਜ ਲੋਕਾਂ ਨੇ ਦੁਕਾਨ ਤੇ ਸਮਾਨ ਖਰੀਦਣ ਆਈ ਇੱਕ ਸਤਾਰਾਂ ਸਾਲਾਂ ਦੀ ਨਾਬਾਲਗ ਲੜਕੀ ਨੂੰ ਜ਼ਬਰਦਸਤੀ ਕਾਰ ਦੇ ਵਿੱਚ ਸੁੱਟ ਲਿਆ ਤੇ ਅਗਵਾ ਕਰਕੇ ਕਿਤੇ ਲੈ ਗਏ। ਇਸ ਤੋਂ ਬਾਅਦ ਆਰੋਪੀਆਂ ਨੇ ਉਸ ਦੇ ਨਾਲ ਸਮੂਹਿਕ ਤੌਰ ਤੇ ਜਬਰ ਜਨਾਹ ਕੀਤਾ ਤੇ ਸਵੇਰ ਵੇਲੇ ਉਸ ਨੂੰ ਉਸ ਦੇ ਘਰ ਦੇ ਕੋਲ ਹੀ ਗੰਭੀਰ ਹਾਲਤ ਦੇ ਵਿੱਚ ਸੁੱਟ ਕੇ ਫਰਾਰ ਹੋ ਗਏ। ਮਾਮਲਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਇੱਕ ਪਿੰਡ ਦਾ ਹੈ, ਜਿੱਥੇ ਕਿ ਸਤਾਰਾਂ ਸਾਲਾਂ ਦੀ ਨਾਬਾਲਗ ਦੇ ਨਾਲ ਇਹ ਘਟਨਾ ਵਾਪਰੀ ਹੈ। ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਧਾਰਾ ਪੋਸਕੋ ਐਕਟ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਤਿੰਨ ਸੌ ਤੇਈ, ਤਿੰਨ ਸੌ ਛਿਹੱਤਰ ਡੀ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਡਾਕਟਰ ਦੇ ਮੁਤਾਬਿਕ ਲੜਕੀ ਦੇ ਸੈਂਪਲ ਇਕੱਠੇ ਕਰ ਲਏ ਗਏ ਨੇ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ।
ਥੋੜ੍ਹੀ ਦੇਰ ਪਹਿਲਾਂ ਸਿਵਲ ਹਸਪੀਟਲ ਐਮਰਜੈਂਸੀ 'ਚ ਇੱਕ ਲਗਭਗ ਸਤਾਰਾਂ ਸਾਲ ਦੀ ਲੜਕੀ ਨੂੰ ਲੈ ਕੇ ਆਏ ਨੇ ਉਹਦੇ ਘਰ ਦੇ, ਤੇ ਜੋ ਘਰ ਦੇ ਤੇ ਕੁੜੀ ਕਹਿੰਦੇ ਆ ਕਿ ਉਹਦੇ ਨਾਲ ਜਬਰ ਜਨਾਹ ਹੋਇਆ। ਮੈਂ ਔਨ ਡਿਊਟੀ ਮੈਡੀਕਲ ਆਫਿਸਰ ਹਾਂ, ਮੈਂ ਐਗਜ਼ਾਮਿਨ ਕਰ ਲਿਆ, ਸੈਂਪਲ ਅਸੀਂ ਲੈ ਲਏ ਨੇ। ਬਾਕੀ ਕੀ ਹੋਇਆ ਕੀ ਨਹੀਂ ਹੋਇਆ, ਇਹ ਸਭ ਐਕਚੁਅਲ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਵਾਰ ਅਸੀਂ ਪ੍ਰੋਪਰਲੀ ਕੁੜੀ ਨੂੰ ਐਗਜ਼ਾਮਿਨ ਕਰਕੇ ਅੰਡਰ ਟਰੀਟਮੈਂਟ ਰੱਖਿਆ ਹੋਇਆ।
ਉਹਨਾਂ ਦਾ ਕਹਿਣਾ ਵੀ ਇਹਨਾਂ ਨਾਲ ਕੁੱਟਮਾਰ ਵੀ ਹੋਈ ਹੈ, ਕੁਛ ਹੈ ਜੀ ਇੱਦਾਂ ਦਾ?
ਦੇਖੋ, ਕੁੱਟਮਾਰ ਤਾਂ ਥੋੜ੍ਹੇ ਬਹੁਤ ਨਿਸ਼ਾਨ ਤਾਂ ਹੈ ਲੜਕੀ ਦੇ, ਪਰ ਜਬਰ ਜਨਾਹ ਦੀ ਰਿਪੋਰਟ ਤਾਂ ਮੈਡੀਕਲ ਔਨ ਮੈਡ ਸੈਂਪਲਸ the report ਆਉਣ ਤੋਂ ਬਾਅਦ ਹੀ ਕਨਫਰਮ ਹੋਏਗਾ।
ਤੇ ਸਰੀਰਕ ਤੌਰ ਤੇ ਵੈਸੇ ਠੀਕ ਹੈ ਕੋਈ?
ਵੈਸੇ ਲੜਕੀ ਸਟੇਬਲ ਹੈ, ਬੋਲ ਰਹੀ ਹੈ, ਸਭ ਸਮਝ ਰਹੀ ਹੈ, ਬਿਲਕੁਲ ਨਾਰਮਲ ਹੈ ਲੜਕੀ।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।